ਲਗੋਕਲਾ ਤੇ ਲਗੋਕਲਾ ਦਾ ਰਾਮਾ ਠੀਕ ਹੈ 16 ਤੀ ਦੀ ਰਾਤੀ ਬਾਰਤਾ ਤੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਇੱਕ ਘੰਟਾ ਡੇਟ ਨਹੀਂ ਗਈ ਪਿੰਡ ਪਹਿਲਾਂ ਰਾਤ ਪੁੱਛ ਕਰ ਗਈ ਏ ਉਹ ਤੋਂ ਬਾਅਦ ਫਿਰ ਕੋਈ ਨਹੀਂ ਗਿਆ ਐਸਪੀ ਸਾਹਿਬ ਨੂੰ ਫੋਨ ਕੀਤਾ ਉਹ ਨਾ ਨਹੀਂ ਗਏ ਫਿਰ ਮੈਸਿਵ ਸਾਹਿਬ ਨੂੰ ਬੇਨਤੀ ਕੀਤੀ ਇਹਨਾਂ ਵਕਤ ਡੀਐਸਪੀ ਕੱਕੜਸਰ ਨੂੰ ਭੇਜਿਆ ਉਹਨਾਂ ਸਾਰੀ ਗੱਲ ਦੱਸੀ ਬੈਨੀਫੀਸ਼ੀਅਰ ਐਸਐਸਬ ਨੂੰ ਦੱਸਿਆ ਜਦੋਂ ਕਿ ਬਾਹੀ ਨੇ ਤੋਹੀ ਕਮਲਦੀਪ ਸਿੰਘ ਸਨ ਆਫ ਮਜੀਦ ਸਿੰਘ ਪਿੰਕਾਇਆਂ ਜਿਨੇ ਗੋਲੀ ਚਲਾਈ ਏ ਉਹ ਆ ਕੇ ਸਾਡੇ ਘਰ ਜਾ ਪੀਤਲ ਸਿੰਘ ਸੁਪੰਚ ਦੇ ਕੋਲ ਗਏ ਨੇ ਸਾਰਨ ਵੀਰ ਸੇ ਸਾਫਾਸਪੈ ਇਹਦੇ ਕੋਲ ਗਏ ਨੇ ਕਿ chal ਗਲਤੀ ਹੋ ਗਈ ਤੇ ਮਾਫੀ ਮੰਗਣਿਆ ਸਾਡੇ ਪੈਰੀ ਭੈਣੇ ਸਾਡੇ ਪਰਿਵਾਰ ਦੇ ਤੇ ਜਾਣ ਤੋਂ ਹੈਗਾ ਪਹਿਲੇ ਪੁੱਛਦਾ ਕੰਮ ਏ ਪਹਿਲਾਂ ਪੀਸਟ ਕਰੋ ਤੋਹੀ ਦੇਖੋ ਇੰਨੇ ਹਾਲਾਤ ਮਾਰੇ ਨਜਾਇਜ਼ ਅਸਲੇ ਨਾਲ ਗੋਲੀ ਚਲਾਈ ਏ ਤੇ ਪੁਲਸ ਨੇ ਟ੍ਰੇਸਿੰਗ ਕੀਤਾ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਤੋ ਉਹਨੂੰ ਕਾਰ ਵੀ ਪੁਲਿਸ ਦੇ ਅੱਗੇ ਚੋਂ ਬੇਗਣਾ ਸਾਫ ਕਰਨ ਰਿਆ। ਉਹਨੂੰ ਬੇਗਣਾ ਸਾਫ ਕਰਿਆ ਮੈਂ ਮੇਰੀ ਤੇ ਐਸਐਸਰ ਨੂੰ ਡੀਆਈ ਸਾਹਿਬ ਨੂੰ ਔਰ ਸੀਐਮ ਸਾਹਿਬ ਨੂੰ ਇਹੋ ਬੇਨਤੀ ਹੈ ਇਹੋ ਜਿ ਮਾਰੇ ਹਸਰਾਂ ਦੇ ਜੇ ਪੁਸਲੇ ਬਚਾਉਣੇ ਨੇ ਤੇ ਪੰਜਾਬ ਬਚੇਗਾ ਕਿੱਥੋਂ ਇੱਕ ਐਸਐਸਰ ਜੇ ਲੱਗਾ ਕਰਦੀਏ ਇਸੇ ਤੇ ਉੱਤੇ ਐਫਪੀਐਨ 118 ਬੜਾ ਪੰਜੀ ਫਰਵੀ ਦਾ ਹਾਈਕੋਰਟ ਤੋਂ ਕੋਣੇ 201 ਦਾ ਪਰਚਾ ਦੱਜੇ ਪੀਐਨਐਸ ਦਾ ਕਾਦੀਆਂ ਥਾਣੇ ਚ ਉਨਵੈਸਿਓ ਲਾਇਆ ਵੈ ਜਿਹੜਾ ਲੱਗਣ ਦੇ ਕਾਬਲ ਨਹੀਂ ਤੇ ਨਾ ਹੀ ਪੀਪੀਆਰ ਮਤਲਬ ਲੱਗ ਸਕਦਾ ਉਹ ਐਸਐਚਓ ਇੱਕ ਇੰਨਾ ਨਲਾਕ ਐਸਐਚਓ ਜਿਹੜਾ ਇੱਕ ਗੈਂਗਸਟਰ ਦੀ ਮਤ ਕਰ ਰਹੇ ਆ ਤੇ ਉਹਨੂੰ ਦੋ ਨੰਬਰ ਖਾਤੇ ਚ ਪਾਉਣ ਰਿਹਾ ਬਾਈ ਨੇ ਲਿਖਾਉਣ ਦੇ ਬਾਵਜੂਦ ਤੇ ਮੇਰਗੇ ਹੋਏ ਬੇਨਤੀ ਸੀਐਮ ਸਾਹਿਬ ਨੂੰ ਡੀਜੀਪੀ ਸਾਹਿਬ ਨੂੰ ਡੀਆਈ ਸਾਹਿਬ ਨੂੰ ਐਸਐਪੀ ਸਾਹਿਬ ਨੂੰ ਵੀ ਦੱਸਣ ਦੇ ਬਾਵਜੂਦ ਇਹ ਉਹਨਾਂ ਬਚਾਉਣ ਰਿਹਾ ਇੱਕ ਐਸਐਚਓ ਇਹ ਸਾਰੇ ਮਤ ਮਰਵਾ ਦੇ ਘਰ ਦਾ ਡੱਬਰ ਨੂੰ ਲੋ ਇਹਦਾ ਮਤਲਬ ਇਹੋ ਹੀ ਹੈ ਰਹਿਮੀ ਚੋਕੇ ਅਗਰ ਦੇ ਤਾਂ ਮੁਕਾਬਲਾ ਕਰਨੇ ਇੱਥੇ ਆਪੇ ਇੱਕ ਖਾਨਾ ਚੱਕੀ ਕਰਾਇਆ ਗਿਆ ਨਾ ਐਸਐਚਓ ਇਹ ਇਹ ਉਹ ਵੇਂਦੀ ਦੀ ਇਕਵਰੀ ਕਰਾ ਕੇ ਇਹਨੂੰ ਉੱਥੋਂ ਬਦਲਿਆ ਜਾਵੇ ਹੱਕੀ ਦੋਸ਼ੀ ਨੂੰ ਫੜਾ ਜਾਵੇ ਵੀਰੇ ਜੇ ਨਾਇਕ ਆਵੀਂ ਕੀਤੀ ਤੇ ਸਾਰਾ ਇਲਾਕਾ ਆ ਕੇ ਫਿਰ ਟ੍ਰੈਫਿਕ ਜਮ ਕਰਾਂਗੇ ਸਿਪਾਹ ਜਵਾਨ ਸਾਰੇ ਇਲਾਕਾ ਸਾਡੇ ਨਾਲ ਆਇਆ ਵਾ دہشت ਦਾ ਮਾਹੌਲ ਬਣਿਆ ਪਿਆ ਵਾ ਦੋ ਨੰਬਰ ਦੇ ਇਹਨਾਂ ਕੋ ਹਥਿਆਰ ਨੇ ਪਿਸਤਲ ਨੇ ਜੋ ਵੀ ਇਹਨਾਂ ਕੋਲ ਹੈਗਾ ਵਾ ਗੈਂਗਸਟਰイズਮ ਨੂੰ ਇਹ ਬढ़ावा ਦੇਣ ਦੇ ਆ ਅਸੀਂ ਐਸਐਸਪੀ ਸਾਹਿਬ ਨੂੰ ਅੱਜ ਮੰਗ ਕੀਤੀ ਹੈ ਵੀ ਇਹਨੂੰ ਥੱਲ ਪਾਈ ਜਾਵੇ ਇਹਨਾਂ ਦੀ ਬਣਦੀ ਕਾਰਵਾਈ ਜਾਏ ਜਾਂ ਦੋਸ਼ੀ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਤੇ ਉਹਨੂੰ ਪੁੱਛਿਆ ਜਾਵੇ ਵੀ ਤੂੰ ਇਹ ਗੋਲੀ ਕਿਉਂ ਚਲਾਈ ਹੈ ਤੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਐਸਐਸਪੀ ਸਾਹਿਬ ਨੇ ਸਾਨੂੰ ਕਿਹਾ ਵੀ ਮੈਂ ਜਲਦੀ ਇਹ ਕੰਮ ਕਰਵਾ ਲੈਣਾ ਤੇ ਜੇ ਜਲਦੀ ਨਹੀਂ ਹੁੰਦਾ ਇਹ ਕੰਮ ਫਿਰ ਅਸੀਂ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਅਸੀਂ ਇਹ ਸੜਕ ਜਾਮ ਕਰਾਂਗੇ ਜਿੰਨਾ ਚਿਰ ਦੋਸ਼ੀ ਨੂੰ ਅੰਦਰ ਫੜ ਕੇ ਨਹੀਂ ਦਿੱਤਾ ਜਾਊਗਾ ਉਹਨਾਂ ਚਿਰ ਅਸੀਂ ਘਰ ਨਹੀਂ ਬਹਿਣਾ ਨਾ ਸਾਡਾ ਕੋ ਇਲਾਕੇ ਦਾ ਬੰਦਾ ਬਏਗਾ ਸਾਰੇ ਜਣੇ ਅਸੀਂ ਮੋਤਵਰ ਸਾਰੇ ਬੰਦੇ ਆਹੀਂ ਇਲਾਕੇ ਨੂੰ ਪੀਸਫੁੱਲ ਰੱਖਣਾ ਵਾ ਕਿ ਅਸੀਂ ਗੋਲੀਆਂ ਚਲਾਉਣੀਆਂ ਸਾਡੇ ਬੱਚਿਆਂ ਸਕੂਲਾਂ ਚ ਜਾਣਾ ਵਾ ਤੇ ਠਾ ਠਾ ਦੀ ਬਾਤ ਸੁਣ ਕੇ ਜਾਣਗੇ ਇਹ ਤੇ ਜੁਪੀ ਬਿਹਾਰ ਰੋ ਮਾੜਾ ਹਾਲ ਹੋ ਗਿਆ ਇੱਥੇ ਕੁਝ ਦਿਨ ਪਹਿਲੇ ਦੀ ਗੱਲ ਹੈ ਕਿ ਰਾਤ ਵੇਲੇ ਇਹਨਾਂ ਦੇ ਘਰ ਦੇ ਨੇੜੇ ਕਿਸ ਨੇ ਫਾਇਰ ਕੀਤਾ ਇਹ ਇਹਨਾਂ ਨੇ ਕੰਪਲੇਂਟ ਦਿੱਤੀ ਸੀ ਰਾਤ ਦਾ ਵੇਲਾ ਸੀ ਮੁਰਗੇ ਰਲੇ ਦਿਨ ਜਾ ਕੇ ਇਹਨਾਂ ਨੇ ਆਪਣਾ ਇਹਨਾਂ ਦੇ ਭਤੀਜੇ ਵੱਲੋਂ ਜਨਾਸੀ ਤੇ ਭਤੀਜੇ ਵੱਲੋਂ ਬਿਆਨ ਲਖਾਈ ਗਿਆ ਕਿ ਪਹਿਲੇ ਉਹਨਾਂ ਨੇ ਇੱਕ ਗੱਡੀ ਦੇਖੀ ਦੋ ਗੱਡੀਆਂ ਦੇਖੀਆਂ ਫਿਰ ਬਾਅਦ ਵਿੱਚ ਇੱਕ ਗੱਡੀ ਦੇਖੀ ਆ ਤਾਂ ਅੰਦਰ ਵਿੱਚ ਫਿਰ ਉਹਨਾਂ ਨੇ ਬੰਦਾ ਪਛਾਣ ਲਿਆ ਉਸ ਬੰਦੇ ਤੇ ਇਹਨਾਂ ਨੇ ਪਾਈ ਨੇਮ ਜਿਵੇਂ ਜਿਕਰ ਕੀਤਾ ਆਪਣੇ ਬਿਆਨਾਂ ਦੇ ਵਿੱਚ ਪਰ ਜਿਹੜੇ ਹਾਲਾਤ ਦੇ ਬਿਆਨ ਕੀਤੇ ਸੀ ਉਹਦੇ ਵਿੱਚ ਜਿਸ ਲਈ ਕੇਸ ਦਰਜ ਕੀਤਾ ਗਿਆ ਤੇ ਬਾਅਦ ਤਸਦੀਕ ਕਰਕੇ ਅਗਲੀ ਕਾਰਵਾਈ ਕਰਨ ਦੀ ਗੱਲ ਲਿਖੀ ਗਈ ਸੀ ਅੱਜ ਸਾਰੀਆਂ ਪਿੰਡ ਦੇ ਲੋਕ ਜਨੈਲ ਸਿੰਘ ਆਪਣੇ ਨਾਲ ਲੈ ਕੇ ਆਏ ਸੀ ਕਿ ਉਹਨਾਂ ਨੇ ਕਿਹਾ ਕਿ ਅਸੀਂ ਸਪੈਸੀਫਿਕ ਸਾਡੇ ਕੋਲ ਸਬੂਤ ਨਹੀਂ ਉਹਦੇ ਬਲੋਂ ਕਾਬੂ ਨਹੀਂ ਆ ਸੀਸੀਟੀਵੀ ਫੁਟੇਜ ਜਾਂ ਦੂਸਰੇ ਹੈਗੇ ਨਹੀਂ ਉਹਨੂੰ ਵੈਰੀਫਾਈ ਕਰੋ ਤੇ ਇਹਨੂੰ ਆਪਣਾ ਬਾਈ ਨੇ ਤੁਹਾਨੂੰ ਜਿਹੜਾ ਕਿ ਐਸ ਐਚਓ ਸਾਹਿਬ ਨੇ ਲਿਖਿਆ ਕਿ ਤਸਦੀਕ ਕਰਕੇ ਕੀਤਾ ਜਾਗਾ ਤਾਂ ਤਸਦੀਕ ਕਰਕੇ ਇਹਦੇ ਤੇ ਬਾਈ ਨੇ ਕਾਰਵਾਈ ਕੀਤੀ ਜਾਂਦੀ ਹੈ ਆ ਉਹਨਾਂ ਨੇ ਇਹ ਵੀ ਗੱਲ ਕੀਤੀ ਤੇ ਇਹ ਉਹਨਾਂ ਨੂੰ ਕਿਹਾ ਗਿਆ ਕਿ ਇਸ ਸੰਬੰਧ ਵਿੱਚ ਅਸੀਂ ਆਪਣੇ ਤੌਰ ਤੇ ਹੀ ਪ੍ਰਤਾਲ ਕਰਦੇ ਜੇ ਉਹਨਾਂ ਕੋਲ ਕੋਈ ਇਸ ਤਰੀਕੇ ਦੇ ਸਬਪਤ ਵਿੱਚ ਅਲਿਗੇਸ਼ਨ ਹੈ ਸਭ ਕੋਈ ਪੁਖਤਾ ਸਬੂਤ ਨਹੀਂ ਤੇ ਉਹ ਸਰੇ ਦਿੱਤੇ ਜਾਂਦੇ ਕਾਰਜ ਜ਼ਰੂਰੀ ਹੈ